ਸੀਐਮ ਭਗਵੰਤ ਮਾਨ ਦੇ ਨਾਲ ਕਿਸਾਨਾਂ ਦੀ ਜਿਹੜੀ ਮੀਟਿੰਗ ਹੋਈ ਸੀ, ਉਹਦੇ ਵਿੱਚ ਸੀਐਮ ਭਗਵੰਤ ਮਾਨ ਨੇ ਕਿਸਾਨਾਂ ਨੂੰ ਧਮਕੀਆਂ ਦਿੱਤੀਆਂ ਸੀ। ਅਸਲਾਮ ਅਲੈਕੁਮ ਵੀਰੋ, ਕੀ ਹਾਲ ਚਾਲ ਹੈ? ਤਬੀਅਤ, ਸਿਹਤ, ਮਿਜ਼ਾਜ ਕਿੱਦਾਂ ਤੁਹਾਡੇ? ਸਭ ਵਧੀਆ ਜੇ? ਵੀਰੋ, ਸੀਐਮ ਭਗਵੰਤ ਮਾਨ ਨੇ ਜਿਹੜੀ ਕਿਸਾਨਾਂ ਦੇ ਨਾਲ ਮੀਟਿੰਗ ਕੀਤੀ ਸੀ, ਉਹਦੇ ਵਿੱਚ ਜੇ ਕਿਸੇ ਮਾਮਲੇ ਦਾ ਕੋਈ ਹੱਲ ਨਹੀਂ ਹੋਇਆ, ਉਲਟਾ ਸੀਐਮ ਭਗਵੰਤ ਮਾਨ ਨੇ ਕਿਸਾਨਾਂ ਨੂੰ ਧਮਕੀਆਂ ਦਿੱਤੀਆਂ। ਉਸ ਦੇ ਨਤੀਜੇ ਦੇ ਵਿੱਚ ਸੀਐਮ ਭਗਵੰਤ ਮਾਨ ਨੇ ਕਿਹਾ ਕਿ ਜਾਓ, ਜੋ ਤੁਹਾਡੇ ਕੋਲ ਹੁੰਦਾ ਤੁਸੀਂ ਕਰ ਲਓ। ਇਸ ਦੇ ਹਵਾਲੇ ਦੇ ਨਾਲ ਕਿਸਾਨਾਂ ਨੂੰ ਅਰੈਸਟ ਕੀਤਾ ਜਾ ਰਿਹਾ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ। ਇਸ ਹਵਾਲੇ ਦੇ ਨਾਲ ਵੀਡੀਓ ਆਈ ਹੈ ਸਾਡੇ ਕੋਲ, ਪਹਿਲੇ ਆਪਾਂ ਵੀਡੀਓ ਦੇਖਦੇ ਹਾਂ, ਫਿਰ ਕਰਾਂਗੇ ਵੀਡੀਓ ਤੇ ਗੱਲਬਾਤ।
ਕਿਸਾਨ ਆਗੂਆਂ ਦੇ ਘਰੇ ਰੇਡਾਂ ਮਾਰਨੀਆਂ ਸ਼ੁਰੂ ਕਰੀਆਂ ਤਾਂ ਬਹੁਤੇ ਕਿਸਾਨ ਗ੍ਰਿਫਤਾਰ ਕੀਤੇ ਗਏ। ਇੱਥੋਂ ਤੱਕ ਕਿ ਅੱਸੀ ਅੱਸੀ ਸਾਲ ਦੇ ਬਜ਼ੁਰਗ, ਜਿਹਦੇ ਵਿੱਚ ਸਤਨਾਮ ਬਹਿਰੂ ਸਾਡੇ ਫੋਰਮ ਦੇ ਬਜ਼ੁਰਗ ਆਗੂ ਨੇ, ਉਹਨਾਂ ਨੂੰ ਤੜਕੇ ਫੋਰਸ ਚੱਕ ਕੇ ਲਿਜਾਣਾ, ਥਾਣੇ ਚ ਲਿਜਾਣਾ। ਜਦੋਂ ਉਹਨਾਂ ਨੇ ਦੱਸਿਆ ਕਿ ਸਾਡਾ ਮੋਰਚਾ ਸ਼ੰਭੂ ਚੱਲ ਰਿਹਾ, ਖਨੌਰੀ ਚੱਲ ਰਿਹਾ, ਰਤਨਪੁਰੇ ਚੱਲ ਰਿਹਾ ਹੈ, ਤਾਂ ਉਹਨੂੰ ਫੋਰਸ ਨੂੰ ਘਰਾਂ 'ਚ ਨਜ਼ਰਬੰਦ ਕੀਤਾ ਹੋਇਆ ਹੈ। ਤੜਕੇ ਰੇਡ ਮਾਰ ਕੇ ਜਿੱਥੋਂ ਤੱਕ ਔਰਤਾਂ ਨੂੰ ਗ੍ਰਿਫਤਾਰ ਕਰ ਲੈਣਾ, ਇੱਥੋਂ ਸਾਫ਼ ਨਜ਼ਰ ਆ ਰਹੀ ਹੈ ਕਿ ਸਰ- ਸਰਕਾਰ ਕੋਲੇ ਦਲੀਲ ਨਹੀਂ, ਘਬਰਾਈ ਹੋਈ ਹੈ ਕਿਸਾਨਾਂ ਦੇ ਇਕੱਠਾਂ ਤੋਂ। ਤੇ ਨਾ ਹੁਣ ਇਹ ਚੰਡੀਗੜ੍ਹ ਆ ਜਾਣ। ਭਰਾਵੋ, ਚੰਡੀਗੜ੍ਹ ਕਿਹੜੀ ਟ੍ਰੇਨ ਰੋਕ ਰਹੇ ਸੀ? ਚੰਡੀਗੜ੍ਹ ਕਿਹੜੀ ਸੜਕ ਰੋਕ ਰਹੇ ਆ? ਸਾਡੀਆਂ ਕੁਝ ਮੰਗਾਂ ਕੇਂਦਰ ਨਾਲ ਨੇ, ਕੁਝ ਸਟੇਟ ਨਾਲ ਨੇ, ਤਾਂ ਸਾਡੀ ਰਾਜਧਾਨੀ ਹੈ, ਉਹ ਸਾਂਝੀ ਜਗ੍ਹਾ ਕੇਂਦਰ ਸਰਕਾਰ ਦੇ ਵੀ ਅਧੀਨ ਉੱਤੇ ਕਬਜ਼ਾ ਕਰਿਆ ਹੋਇਆ ਉਹਨਾਂ ਨੇ, ਤੇ ਪੰਜਾਬ ਸਰਕਾਰ ਦਾ ਬਈ ਉੱਥੇ ਦਫ਼ਤਰ ਹੈ, ਮੁੱਖ ਮੰਤਰੀ ਦੀ ਰਿਹਾਇਸ਼ ਚੰਡੀਗੜ੍ਹ ਹੈ। ਜੇ ਕਿਸਾਨ ਲੋਕਾਂ ਦੀਆਂ ਮੰਗਾਂ ਲੈ ਕੇ ਉੱਥੇ ਜਾ ਰਹੇ ਨੇ, ਤੁਸੀਂ ਇੰਨਾ ਜ਼ਬਰ ਢਾਹ ਕੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਹੋ, ਤਾਂ ਆਖਰ ਨੂੰ ਤਾਂ ਤੁਹਾਨੂੰ ਸਾਹਮਣਾ ਕਰਨਾ ਪੈਣਾ ਸਾਡੇ ਕਿਸਾਨਾਂ ਦੇ ਰੋਹ ਦਾ। ਪੂਰੇ ਭਾਰਤ ਦੇ ਟੈਲੀ ਏਜੰਸੀਆਂ ਨੂੰ, ਸਰਕਾਰਾਂ ਨੂੰ ਤੇ ਕਿਸਾਨਾਂ ਨੂੰ ਪਤਾ ਹੈ ਕਿ ਸਾਡਾ ਤੇਰਾਂ ਫਰਵਰੀ ਤੋਂ ਲੈ ਕੇ ਲਗਾਤਾਰ ਜਿਹੜਾ ਖਨੌਰੀ, ਰਤਨਪੁਰਾ, ਸ਼ੰਭੂ ਮੋਰਚੇ ਚੱਲ ਰਹੇ ਆ, ਉਸ ਮੋਰਚੇ ਦੇ ਵਿੱਚ ਕੇਂਦਰ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਬਹੁਤ ਵਾਰੀ ਹਮਲੇ ਕੀਤੇ। ਪਤਾ ਹੈ ਅਸੀਂ ਕਿੰਨੀਆਂ ਉਹਨਾਂ ਦੀਆਂ ਫੋਰਸਾਂ ਦਾ ਸਾਹਮਣਾ ਕੀਤਾ, ਜਿਹਦੇ ਵਿੱਚੋਂ ਅਨੇਕਾਂ ਸਾਡੇ ਕਿਸਾਨ ਜ਼ਖਮੀ ਵੀ ਹੋਏ ਨੇ, ਸ਼ਹੀਦ ਵੀ ਹੋਏ ਨੇ। ਘਬਰਾਈਆਂ ਹੋਈਆਂ ਸਰਕਾਰਾਂ ਅ- ਅਡਾਨੀ ਅੰਬਾਨੀਆਂ ਦੇ ਪੱਖ ਪੂਰ ਤੇ ਨੰਗੇ ਚਿੱਟੇ ਤੌਰ ਤੇ ਉਤਰ ਆਈਆਂ ਨੇ। ਭਾਵੇਂ ਉਹ ਸਾਡੇ ਸਾਥੀ ਇਸ ਫੋਰਮ ਦੇ ਵਿੱਚ ਨਹੀਂ, ਪਰ ਉਹਨਾਂ ਦੀ ਜਿਹੜੀ ਕੱਲ ਚੰਡੀਗੜ੍ਹ ਦੇ ਵਿੱਚ ਮੁੱਖ ਮੰਤਰੀ ਨਾਲ ਮੀਟਿੰਗ ਹੋਈ, ਉਹ ਮੀਟਿੰਗ ਬੇਸਿੱਟਾ ਰਹੀ। ਘਬਰਾਈ ਹੋਈ ਸਰਕਾਰ ਨੇ ਤੜਕੇ ਤੋਂ ਹੀ ਅੱਜ ਤਿੰਨ ਵਜੇ ਤੋਂ ਲੈ ਕੇ ਕਿਸਾਨ ਆਗੂਆਂ ਦੇ ਘਰੇ ਰੇਡਾਂ ਮਾਰਨੀਆਂ ਸ਼ੁਰੂ ਕਰੀਆਂ, ਤਾਂ ਬਹੁਤੇ ਕਿਸਾਨ ਗ੍ਰਿਫਤਾਰ ਕੀਤੇ ਗਏ। ਇੱਥੋਂ ਤੱਕ ਕਿ ਅੱਸੀ ਅੱਸੀ ਸਾਲ ਦੇ ਬਜ਼ੁਰਗ, ਜਿਹਦੇ ਵਿੱਚ ਸਤਨਾਮ ਬਹਿਰੂ ਸਾਡੇ ਫੋਰਮ ਦੇ ਬਜ਼ੁਰਗ ਆਗੂ ਨੇ, ਉਹਨਾਂ ਨੂੰ ਤੜਕੇ ਫੋਰਸ ਚੱਕ ਕੇ ਲਿਜਾਣਾ, ਥਾਣੇ ਚ ਲਿਜਾਣਾ। ਜਦੋਂ ਉਹਨਾਂ ਨੇ ਦੱਸਿਆ ਕਿ ਸਾਡਾ ਮੋਰਚਾ ਸ਼ੰਭੂ ਚੱਲ ਰਿਹਾ, ਖਨੌਰੀ ਚੱਲ ਰਿਹਾ, ਰਤਨਪੁਰੇ ਚੱਲ ਰਿਹਾ, ਤਾਂ ਉਹਨੂੰ ਫੋਰਸ ਨੂੰ ਘਰਾਂ 'ਚ ਨਜ਼ਰਬੰਦ ਕੀਤਾ ਹੋਇਆ ਹੈ। ਤਾਂ ਬਹੁਤੇ ਸਾਡੇ ਜਿਹੜੇ ਆਗੂ ਤਰਨ ਤਾਰਨ, ਬਠਿੰਡਾ, ਮਾਨਸਾ, ਹੋਰ ਜ਼ਿਲ੍ਹਿਆਂ ਦੇ ਵਿੱਚੋਂ ਜਿਹਨੂੰ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ ਕਿ ਜਿਹੜੇ ਤੜਕੇ ਤਿੰਨ ਵਜੇ ਕਿਸਾਨ ਆਗੂ ਫੜ ਕੇ ਥਾਣਿਆਂ ਦੇ ਵਿੱਚ ਬੰਦ ਨੇ, ਕਈਆਂ ਨੂੰ ਡੀਸੀ ਦਫ਼ਤਰਾਂ ਦੇ ਨੇੜੇ ਲੈ ਕੇ ਗਏ ਨੇ ਵੀ ਜੇਲ੍ਹਾਂ ਦੇ ਵਿੱਚ ਭੇਜਿਆ ਜਾਵੇ, ਜਿਹਦੇ ਵਿੱਚੋਂ ਬਠਿੰਡਾ ਖਾਸ ਕਰਕੇ ਅਰਜਨ ਸਿੰਘ ਫੂਲ ਸਾਡੇ ਪੁਰਾਣੇ ਆਗੂ ਨੇ, ਉਹਨਾਂ ਦੀ ਬਿਮਾਰੀ ਵੀ ਦੀ ਦਵਾਈ ਚੱਲ ਰਹੀ ਹੈ, ਪਰ ਤੜਕੇ ਚਾਰ ਵਜੇ ਚੱਕਣਾ, ਪਰਿਵਾਰ ਨੂੰ ਗੱਲ ਨਾ ਕਰਨ ਦੇਣੀ, ਉਹਨੂੰ ਵੀ ਬਠਿੰਡੇ ਲੈ ਕੇ ਗਏ ਨੇ। ਤਾਂ ਇਵੇਂ ਜ਼ਿਕਰ ਕੋਟੜਾ ਕੌੜਿਆਂ ਵਾਲੇ ਦੇ ਵਿੱਚ ਤੜਕੇ ਰੇਡ ਮਾਰ ਕੇ ਜਿੱਥੋਂ ਤੱਕ ਔਰਤਾਂ ਨੂੰ ਗ੍ਰਿਫਤਾਰ ਕਰ ਲੈਣਾ, ਇੱਥੋਂ ਸਾਫ਼ ਨਜ਼ਰ ਆ ਰਹੀ ਹੈ ਕਿ ਸਰ, ਸਰਕਾਰ ਕੋਲੇ ਦਲੀਲ ਨਹੀਂ, ਘਬਰਾਈ ਹੋਈ ਹੈ ਕਿਸਾਨਾਂ ਦੇ ਇਕੱਠਾਂ ਤੋਂ, ਕਿਸਾਨਾਂ ਦੇ ਮੋਰਚਿਆਂ ਤੋਂ। ਤਾਂ ਇਸ ਤਰ੍ਹਾਂ ਸਰਕਾਰਾਂ ਨਹੀਂ ਚੱਲਣੀਆਂ। ਤੁਸੀਂ ਕਿੰਨਾ ਵੀ ਜ਼ਬਰ ਢਾ ਲਓ, ਆਖਰ ਨੂੰ ਸੋਨੂੰ ਵਾਪਸੀ ਮੁੜਨਾ ਪੈਣਾ ਹੈ। ਆ ਥੋੜੇ ਦਿਨ ਪਿੱਛੇ ਜ਼ਿਲ੍ਹਾ ਬਠਿੰਡੇ ਦੇ ਵਿੱਚ ਇੱਕ ਐਮਐਲਏ ਵੱਲੋਂ ਪੱਤਰਕਾਰ ਤੇ ਪਰਚਾ ਦਰਜ ਕੀਤਾ ਤੇ ਜਦੋਂ ਪਤਾ ਲੱਗਿਆ ਵੱਡੀ ਪੱਧਰ ਤੇ ਲੋਕ ਬਠਿੰਡੇ ਦੇ ਵਿੱਚ ਘਿਰਾਓ ਕਰਨਗੇ ਡੀਸੀ ਐਸਐਸਪੀ ਦਾ, ਤਾਂ ਉਹ ਪਰਚਾ ਵਾਪਸ ਕੀਤਾ। ਤਾਂ ਤੁਸੀਂ ਕਿਸਾਨਾਂ ਦੀਆਂ ਮੰਗਾਂ ਤੋਂ ਮੂੰਹ ਨਹੀਂ ਮੋੜ ਸਕਦੇ, ਇਹ ਮੰਨਣੀਆਂ ਪੈਣੀਆਂ ਨੇ। ਕਿੰਨਾ ਜ਼ਿਆਦਾ ਫੋਰਸ ਦੀ ਤਾਕਤ ਵਰਤੋਂਗੇ ਲੋਕਾਂ ਦੇ ਖਿਲਾਫ, ਓਨੇ ਲੋਕ ਸੜਕਾਂ ਤੇ ਆਉਣਗੇ। ਅਸੀਂ ਅਪੀਲ ਕਰਦੇ ਹਾਂ ਕਿ ਜਿੰਨੇ ਵੀ ਕਿਸਾਨ ਗ੍ਰਿਫਤਾਰ ਕੀਤੇ ਨੇ, ਕਿੰਨੀਆਂ ਸਾਡੀਆਂ ਔਰਤਾਂ ਗ੍ਰਿਫਤਾਰ ਕੀਤੀਆਂ ਨੇ, ਉਹਨਾਂ ਨੂੰ ਤੁਰੰਤ ਰਿਹਾ ਕਰੋ, ਨਾ ਮਜਬੂਰ ਕਰੋ ਲੋਕਾਂ ਨੂੰ। ਜਿਹੜਾ ਮੁੱਖ ਮੰਤਰੀ ਕਹਿੰਦਾ ਮੈਂ ਤਾਂ ਅਪੀਲ ਕੀਤੀ ਸੀ ਕਿ ਸੜਕਾਂ ਤੇ ਨਾ ਆਉਣ, ਇਹ ਟ੍ਰੇਨਾਂ ਦੇ ਪਟੜੀਆਂ ਤੇ ਨਾ ਆਉਣ, ਇਹ ਚੰਡੀਗੜ੍ਹ ਆ ਜਾਣ। ਭਰਾਵੋ, ਚੰਡੀਗੜ੍ਹ ਕਿਹੜੀ ਟ੍ਰੇਨ ਰੋਕ ਰਹੇ ਸੀ? ਚੰਡੀਗੜ੍ਹ ਕਿਹੜੀ ਸੜਕ ਰੋਕ ਰਹੇ ਆ? ਸਾਡੀਆਂ ਕੁਝ ਮੰਗਾਂ ਕੇਂਦਰ ਨਾਲ ਨੇ, ਕੁਝ ਸਟੇਟ ਨਾਲ ਨੇ।
ਤਾਂ ਸਾਡੀ ਰਾਜਧਾਨੀ ਹੈ, ਉਹ ਸਾਂਝੀ ਜਗ੍ਹਾ ਕੇਂਦਰ ਸਰਕਾਰ ਦੇ ਵੀ ਅਧੀਨ ਉੱਤੇ ਕਬਜ਼ਾ ਕਰਿਆ ਹੋਇਆ ਉਹਨਾਂ ਨੇ, ਤੇ ਪੰਜਾਬ ਸਰਕਾਰ ਦਾ ਬਈ ਉੱਥੇ ਦਫ਼ਤਰ ਹੈ, ਮੁੱਖ ਮੰਤਰੀ ਦੀ ਰਿਹਾਇਸ਼ ਚੰਡੀਗੜ੍ਹ ਹੈ। ਜੇ ਕਿਸਾਨ ਲੋਕਾਂ ਦੀਆਂ ਮੰਗਾਂ ਲੈ ਕੇ ਉੱਥੇ ਜਾ ਰਹੇ ਨੇ, ਤੁਸੀਂ ਇੰਨਾ ਜ਼ਬਰ ਢਾਹ ਕੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਹੋ, ਤਾਂ ਆਖਰ ਨੂੰ ਤਾਂ ਤੁਹਾਨੂੰ ਸਾਹਮਣਾ ਕਰਨਾ ਪੈਣਾ ਸਾਡੇ ਕਿਸਾਨਾਂ ਦੇ ਰੋਹ ਦਾ। ਮੈਂ ਅਪੀਲ ਕਰਦਾ ਕਿ ਜਿੰਨੇ ਵੀ ਕਿਸਾਨ ਗ੍ਰਿਫਤਾਰ ਕੀਤੇ ਆ, ਕੋਈ ਘਬਰਾਉਣ ਦੀ ਲੋੜ ਨਹੀਂ ਭਰਾਵੋ। ਸਾਡੀਆਂ ਜ਼ਮੀਨਾਂ ਤੇ ਹਮਲਾ ਹੈ, ਸਾਡੇ ਕਿਸਾਨ ਸ਼ਹੀਦ ਹੋਏ ਸ਼ੁਭਕਰਨ ਵਰਗੇ, ਤਾਂ ਪਰਿਵਾਰ ਅੱਜ ਵੀ ਗਰਮੀ ਦੇ ਠੰਡ ਦੇ ਵਿੱਚ ਰਤਨਪੁਰੇ, ਖਨੌਰੀ, ਸ਼ੰਭੂ ਮੋਰਚਿਆਂ ਦੇ ਵਿੱਚ ਬੈਠੇ ਨੇ। ਕੋਈ ਗੱਲ ਨਹੀਂ, ਸਰਕਾਰ ਨੂੰ ਲੈ ਜਾਂਦੇ, ਜੇ ਵੱਧ ਤੋਂ ਵੱਧ ਥਾਣਿਆਂ ਚੋਂ ਜੇਲ੍ਹਾਂ 'ਚ ਲੈ ਜਾਣਗੇ, ਛਡਾਵਾਂਗੇ ਸਾਰਿਆਂ ਨੂੰ। ਪਰ ਸਰਕਾਰ ਦੀ ਇਸ ਕਾਰਵਾਈ ਦੀ ਦੋਨੇ ਫੋਰਮ ਵੱਲੋਂ, ਖਾਸ ਕਰਕੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਇਹਦੀ ਨਿਖੇਧੀ ਵੀ ਕਰਦੇ ਆ। ਜੇ ਸਰਕਾਰ ਨੇ ਕਿਸਾਨਾਂ ਨੂੰ ਰਿਹਾ ਨਾ ਕੀਤਾ ਗਿਆ, ਉਹ ਸਾਡੀਆਂ ਔਰਤਾਂ ਨੂੰ ਰਿਹਾ ਨਾ ਕੀਤਾ ਗਿਆ, ਇਹਦਾ ਸਾਹਮਣਾ ਕਰਨ ਲਈ ਸਰਕਾਰ ਤਿਆਰ ਰਹੇ। ਧੰਨਵਾਦ।
ਵੀਰੋ, ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਵੇਖਿਆ ਕਿ ਸਾਡੇ ਕਿਸਾਨਾਂ ਦੇ ਜਿਹੜੇ ਵੱਡੇ ਆਗੂ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ। ਹਕੂਮਤ ਜਿਹੜੀ ਏ ਉਹ ਬਿਲਕੁਲ ਬੁਖਲਾ ਗਈ, ਉਹਨੂੰ ਸਮਝ ਨਹੀਂ ਆਉਂਦੀ ਕਿ ਹੁਣ ਕਰਨਾ ਕੀ ਹੈ ਅੱਗੋਂ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਹਾਲੀਆ ਟਾਈਮ ਦੇ ਵਿੱਚ ਕਿਸਾਨਾਂ ਦੇ ਜਥੇ ਤੇ ਸੀਐਮ ਮਾਨ ਦੀ ਜਿਹੜੀ ਸੀ ਆਪਸ ਦੇ ਵਿੱਚ ਮੀਟਿੰਗ ਸੀ, ਤੇ ਜਿਹੜੀ ਕਿ ਬਿਲਕੁਲ ਬਿਹਤਰ ਨਹੀਂ ਰਹੀ। ਕਿਸਾਨਾਂ ਨੇ ਆਪਣੇ ਜਿਹੜੇ ਨੇ ਮਸਲੇ ਪੇਸ਼ ਕੀਤੇ ਨੇ, ਉਹਨਾਂ ਨੇ ਆਪਣੀਆਂ ਮੰਗਾਂ ਪੇਸ਼ ਕੀਤੀਆਂ, ਲੇਕਿਨ ਸੀਐਮ ਵੱਲੋਂ ਕੋਈ ਅੱਛਾ ਖਾਸਾ ਰਿਸਪੌਂਸ ਨਹੀਂ ਦਿੱਤਾ ਗਿਆ ਕਿ ਸੀਐਮ ਮਾਨ ਇਹ ਕਹਿ ਕੇ ਉਥੋਂ ਮੀਟਿੰਗ 'ਚੋਂ ਉੱਠ ਗਏ ਕਿ ਤੁਹਾਡੇ ਕੋਲ ਜੋ ਹੁੰਦਾ ਤੁਸੀਂ ਕਰ ਲਓ, ਮੇਰੀ ਅੱਖ ਦਾ ਇਨਫੈਕਸ਼ਨ ਹੈ, ਮੈਂ ਜਾ ਰਿਹਾ। ਠੀਕ ਹੈ। ਤੇ ਇਸ ਹਵਾਲੇ ਦੇ ਨਾਲ ਕਿਉਂਕਿ ਕਿਸਾਨਾਂ ਨੇ ਅੱਗੋਂ ਪੰਜ ਮਾਰਚ ਨੂੰ ਕਰਨਾ ਸੀ ਆਪਣਾ ਮੋਰਚਾ, ਪੱਕਾ ਮੋਰਚਾ ਲਾਣਾ ਸੀ ਕਿਸਾਨਾਂ ਨੇ। ਇਸ ਹਵਾਲੇ ਦੇ ਨਾਲ ਜਿਹੜਾ ਸੀਐਮ ਉਹ ਬੁਖਲਾ ਗਿਆ ਤੇ ਉਹਨੇ ਕੀ ਕੀਤਾ ਕਿ ਜਿਹੜੇ ਕਿਸਾਨਾਂ ਦੇ ਵੱਡੇ ਵੱਡੇ ਆਗੂ ਨੇ, ਉਹਨਾਂ ਨੂੰ ਰਾਤ ਹਨੇਰੇ ਹੋਏ ਉਹਨਾਂ ਦੇ ਘਰਾਂ 'ਚ ਛਾਪੇ ਮਾਰ ਕੇ, ਰੇਡਾਂ ਮਾਰ ਕੇ ਉਹਨਾਂ ਨੂੰ ਗ੍ਰਿਫਤਾਰ ਕਰਨ ਡਿਆ, ਉਹਨਾਂ ਨੂੰ ਨਜ਼ਰਬੰਦ ਕਰਨ ਡਿਆ। ਹਾਲਾਂਕਿ ਇਹ ਕੋਈ ਤੁਕ ਇਸ ਚੀਜ਼ ਦਾ ਨਹੀਂ ਬਣਦਾ। ਜਦੋਂ ਤੂੰ ਆਪ ਹੀ ਇੱਕ ਮਸਲੇ ਦਾ ਹੱਲ ਕੱਢਣ ਨੂੰ ਤਿਆਰ ਨਹੀਂ ਹੈਗਾ ਤੇ ਫਿਰ ਤੇਰਾ ਇਹ ਕੰਮ ਨਹੀਂ ਬਣਦਾ, ਕਿਉਂਕਿ ਫਿਰ ਤੂੰ ਡਰ ਗਿਆ ਕਿਸਾਨਾਂ ਦੇ ਕੋਲੋਂ। ਕਿਸਾਨ ਜਿਹੜੇ ਨੇ, ਵੇਖੋ, ਕਿਸਾਨ ਪੂਰਾ ਸਾਲ ਮੈਦਾਨ ਦੇ ਵਿੱਚ, ਖੇਤਾਂ ਦੇ ਵਿੱਚ ਮਿਹਨਤ ਕਰਦੇ ਨੇ। ਕਿਸਾਨ ਬੜਾ ਮਜ਼ਬੂਤ ਹੈ, ਉਹ ਤੁਸੀਂ ਉਹਨੂੰ ਕਮਜ਼ੋਰ ਨਹੀਂ ਸਮਝ ਸਕਦੇ। ਕਿਸਾਨ ਕਾਫੀ ਦੇਰ ਤੋਂ ਆਪਣੇ ਮੋਰਚੇ, ਤਿੰਨ ਜਗ੍ਹਾ ਤੇ ਮੋਰਚੇ ਜਿਹੜੇ ਲਾਏ ਨੇ, ਕਿਸਾਨ ਕਾਫੀ ਦੇਰ ਤੋਂ ਉਸ ਆਪਣੇ ਮੋਰਚਿਆਂ ਤੇ ਬੈਠੇ ਨੇ। ਤਕਰੀਬਨ ਚਾਲੀ ਤੋਂ ਲੈ ਕੇ ਪੰਜਾਹ ਤੱਕ ਜਿਹੜੇ ਨੇ ਕਿਸਾਨਾਂ ਨੇ ਆਪਣੀ ਸ਼ਹੀਦੀ ਦੇ ਦਿੱਤੀ ਏ ਇਹਨਾਂ ਮੋਰਚਿਆਂ ਦੇ ਵਿੱਚ। ਕਿਉਂ ਕਿ ਉਹਨਾਂ ਆਪਣੀਆਂ ਮੰਗਾਂ ਮਨਵਾਉਣੀਆਂ ਸੀ, ਆਪਣੀ ਆਉਣ ਵਾਲੀ ਨਸਲ ਜਿਹੜੀ ਏ ਉਹਨਾਂ ਨੂੰ ਸਵਾਰਨਾ ਸੀ, ਕਿਉਂਕਿ ਕਿਸਾਨ ਦਾ ਜਿਹੜਾ ਕੰਮ ਏ ਉਹ ਫਸਲ ਬੋਣਾ ਹੈ। ਕਿਸਾਨ ਦੀ ਅੱਗੋਂ ਜਿਹੜੀ ਨਸਲ ਵੀ ਆਉਂਦੀ, ਉਹ ਵੀ ਇਹੋ ਹੀ ਕੰਮ ਕਰਦੀ ਏ।
ਲਿਹਾਜ਼ਾ ਅਸੀਂ ਆਪਣੇ ਕਿਸਾਨ ਵੀਰਾਂ ਦੇ ਨਾਲ ਖੜੇ ਹਾਂ ਤੇ ਅਸੀਂ ਹਕੂਮਤ ਅੱਗੇ ਬੇਨਤੀ ਕਰਨੇ ਆ ਕਿ ਸਾਡੇ ਜਿਹੜੇ ਕਿਸਾਨ ਵੀਰ, ਜਿਹੜੇ ਕਿਸਾਨ ਆਗੂ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ, ਉਹਨਾਂ ਨੂੰ ਰਿਹਾ ਕੀਤਾ ਜਾਵੇ। ਆਪਣੀ ਅਸੀਂ ਆਪਣੇ ਕਿਸਾਨ ਵੀਰਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ। ਵੀਰੋ, ਇਹ ਛੋਟੀ ਸੀ ਅਪਡੇਟ ਸੀ ਜਿਹੜੀ ਕਿ ਆਪਣੇ ਅਸੀਂ ਵੀਵਰ ਦੇ ਨਾਲ ਸ਼ੇਅਰ ਕਰਨੀ ਸੀ। ਮਿਲਾਂਗੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਆਪਣੇ ਤੇ ਆਪਣੇ ਖਾਨਦਾਨ ਦਾ ਖਿਆਲ ਰੱਖਿਆ ਜੇ। ਇਜਾਜ਼ਤ ਚਾਹਾਂਗੇ, ਰੱਬ ਰਾਖਾ।